ਖੇਮਕਰਨ ਨਜ਼ਦੀਕ ਖਾਹਰਾ ਦੇ ਪੰਜਾਬੀ ਕੈਂਟਰ ਚਾਲਕ ਦੀ ਆਸਟਰੇਲੀਆ ਹਾਦਸੇ ਦੌਰਾਨ ਹੋਈ ਮੌਤ। ਆਸਟਰੇਲੀਆ ਵਿੱਚ ਪੰਜਾਬ ਦਾ ਨੌਜਵਾਨ ਹਾਦਸੇ ਦਾ ਸ਼ਿਕਾਰ ਹੋ ਗਿਆ। ਆਸਟਰੇਲੀਆ ਵਿੱਚ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਪਿੰਡ ਰਾਮ ਖਾਹਰਾ ਦੇ ਇੱਕ ਟਰੱਕ ਡਰਾਈਵਰ ਨੌਜਵਾਨ ਦੀ ਮੌਤ ਹੋਣ ਦੀ ਦੁਖਦਾਈ ਖਬਰ ਪ੍ਰਾਪਤ ਹੋਈ ਹੈ। ਦੱਸਿਆ ਜਾ ਰਿਹਾ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਜਦੋਂ ਟਰੱਕ ਪਲਟ ਗਿਆ ਤਾਂ ਉਸ ਵਿੱਚ ਅੱਗ ਲੱਗ ਗਈ ਅਤੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਭਾਰਤ ਪਾਕਿਸਤਾਨ ਸਰਹੱਦ ਨੇੜੇ ਸਥਿਤ ਪਿੰਡ ਰਾਮ ਖਾਹਰਾ ਵਸਨੀਕ ਨਿਰਮਲ ਸਿੰਘ ਦਾ ਪੁੱਤਰ ਅਰਸ਼ਪ੍ਰੀਤ ਸਿੰਘ ਤੇਈ ਸਾਲ ਕੁਝ ਸਮਾਂ ਪਹਿਲਾਂ ਪੜ੍ਹਾਈ ਲਈ ਆਸਟ੍ਰੇਲੀਆ ਦੇ ਪਰਥ ਗਿਆ ਸੀ। ਅੱਜ ਸਵੇਰੇ ਜਦੋਂ ਅਰਸ਼ਪ੍ਰੀਤ ਇੱਕ ਕੰਟੇਨਰ ਰਾਹੀਂ ਸਮਾਨ ਢੋ ਰਿਹਾ ਸੀ ਤਾਂ ਰਸਤੇ ਵਿੱਚ ਅਚਾਨਕ ਭਿਆਨਕ ਸੜਕ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ ਇਸ ਦਾ ਕੰਟੇਨਰ ਸੜਕ ਤੇ ਪਲਟ ਗਿਆ ਅਤੇ ਫਿਰ ਇਸ ਨੂੰ ਅੱਗ ਲੱਗ ਗਈ। ਇਸ ਹਾਦਸੇ ਵਿੱਚ ਅਰਸ਼ ਅਰਸ਼ਪ੍ਰੀਤ ਸਿੰਘ ਖਹਿਰਾ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਤੋਂ ਬਾਅਦ ਪਰਿਵਾਰਕ ਮੈਂਬਰ ਡੂੰਘੇ ਸਦਮੇ ਵਿੱਚ ਹਨ ਅਤੇ ਉਹ ਬੁਰੀ ਤਰ੍ਹਾਂ ਰੋ ਰਹੇ ਹਨ। ਪਰਿਵਾਰ ਸਰਕਾਰ ਤੋਂ ਮ੍ਰਿਤਕ।
ਭੋਗ ਜੀ ਆਪਣਾ ਤੇ ਕੀ ਲੱਗਦੇ ਸੀ ਜਿਹੜੇ ਲੜਕੇ ਦੀ ਡੈਥ ਹੋਈ?
ਮੈਂ ਜੀ ਸੁਖਵਿੰਦਰ ਸਿੰਘ, ਸਾਬਕਾ ਸਰਪੰਚ ਹਾਂ ਜੀ, ਪ੍ਰਿੰਸੀਪਲ ਦਾ ਛੋਟਾ ਭਰਾ ਹਾਂ ਜੀ। ਸਾਡਾ ਪੁੱਤਰਾ ਲੱਗਦਾ ਸੀ ਜਿਹੜਾ ਕਿ ਆਸਟ੍ਰੇਲੀਆ ਵਿੱਚ ਕੁਝ ਸਮਾਂ ਪਹਿਲੋਂ ਗਏ ਸੀ। ਉਹਨਾਂ ਦਾ ਉੱਥੇ ਅਚਾਨਚੱਕ ਹੀ ਟਰੱਕ ਪਲਟ ਗਿਆ ਤੇ ਜਿਹੜਾ ਜਿਸ ਕਰਕੇ ਉਹਨਾਂ ਦੀ ਡੈਥ ਹੋ ਗਈ, ਤੇ ਉਸ ਉਸ ਵਾਸਤੇ ਅਸੀਂ ਸਾਰਾ ਪਰਿਵਾਰ ਹਰ ਇੱਕ ਨੂੰ ਸਹਿਯੋਗ ਦੇਣ ਦੀ ਬੇਨਤੀ ਕਰਦੇ ਹਾਂ, ਕਿਉਂਕਿ ਦੁੱਖ ਦੀ ਘੜੀ ਵਿੱਚ ਦੁੱਖ ਵੰਡਿਆ ਦੁੱਖ ਵੰਡਿਆ ਜਾਂਦਾ ਹੈ। ਆਉਣ ਵਾਲਾ ਸਮਾਂ ਜਿਹੜਾ ਸ਼ਾਂਤੀ ਨਾਲ ਬਤੀਤ ਹੋ ਜੇ। ਸਾਰਾ ਸੱਜਣਾ ਮਿੱਤਰਾਂ ਸਨੇਹੀਆਂ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਹਰ ਇੱਕ ਦਾ ਪਰਿਵਾਰ ਸੁਖੀ ਵਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੀ ਕੁ ਉਮਰ ਸੀ ਇਸ, ਅਹ, ਬੱਚੇ ਦੀ ਤੇ ਕਿਹੜੇ
ਉਮਰ ਸੀ ਬਾਈ ਸਾਲ ਬੱਚੇ ਦੀ ਉਮਰ ਸੀ ਜੀ। ਅੱਜ ਤੋਂ ਕੋਈ ਤਕਰੀਬਨ ਪੰਜ ਸਾਲ ਪਹਿਲੋਂ ਗਿਆ ਸੀ, ਪਲੱਸ ਟੂ ਕਰਕੇ ਗਿਆ ਸੀ।
ਕੀ ਨਾਂ ਕੀ ਸੀ?
ਅਰਸ਼ਦੀਪ ਸਿੰਘ ਜੀ। ਹਾਂਜੀ ਹਾਂਜੀ।
ਤੇ ਹੁਣ ਮਤਲਬ ਕਿ ਫੈਮਿਲੀ ਪਰਿਵਾਰ ਕੀ ਮੰਗ ਕਰਦੇ ਨੇ, ਉੱਥੇ ਗਏ ਆ ਲੈਣ ਵਾਸਤੇ?
ਹੁਣ ਉਹਨਾਂ ਦਾ ਸ- ਪ- ਪਰਿਵਾਰ ਜਿਹੜਾ, ਉਸ ਦਾ ਬਾਪ ਜਿਹੜਾ ਕਿ ਟੀਚਰ ਦੀ ਲਾਈਨ ਆ, ਉਹ ਅਸਲੀ ਨੌਕਰੀ ਕਰਦੇ ਟੀਚਰ ਦੀ, ਤੇ ਉਹ ਤੇ ਉਹਦੀ ਮੰਮੀ ਜਿਹੜੀ ਅਰਸ਼ਦੀਪ ਦੀ ਆ, ਉਹ ਆਸਟ੍ਰੇਲੀਆ ਗਏ ਨੇ। ਜਾ ਕੇ ਹੁਣ ਜਿਹੜਾ ਵੀ ਕਾਰਵਾਈ, ਉਹ ਕਾਰਵਾਈ ਪੂਰੀ ਕਰਕੇ ਉਸ ਤੋਂ ਬਾਅਦ ਚ ਜਦੋਂ ਆਉਣਗੇ, ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਲਿਖਿਆ ਜਾਊਗਾ।
ਅਹ, ਘਟਨਾ ਘਟੀ ਆ ਪਿੰਡ ਰਾਮਖਾਰੇ ਵਿੱਚ, ਕੀ ਇਹ ਘਟਨਾ ਹੋਈ ਆ ਨੌਜਵਾਨ ਲੜਕੇ ਦੀ ਡੈਥ ਹੋਈ ਇਸ ਵਿੱਚ?
ਇਹ ਸਾਡਾ ਸਾਡੇ ਪਰਿਵਾਰ ਦਾ ਸਾਡੇ ਹੱਥਾਂ 'ਚ ਹੀ ਪਲਿਆ, ਛੋਟਾ ਛੋਟਾ ਜਿਹਾ ਸੀ ਤੇ ਪੜ੍ਹਾ ਲਿਖਾ ਕੇ ਜਿਸ ਤਰ੍ਹਾਂ ਲੋਕੀ ਬਾਹਰ ਜਾਂਦੇ ਉਸ ਤਰ੍ਹਾਂ ਹੀ ਇਹ ਵੀ ਬੱਚਾ ਬਹੁਤ ਇੰਟੈਲੀਜੈਂਟ ਸੀ ਤੇ ਆਸਟ੍ਰੇਲੀਆ ਪਰਥ ਦੇ ਵਿੱਚ ਇਹ ਆਪਣਾ ਪੜ੍ਹਾਈ ਪੂਰੀ ਕਰਕੇ ਤੇ ਆਪਦਾ ਕੰਮ ਕਰ ਰਿਹਾ ਸੀ।
ਤੇ ਟਰੱਕ ਚਲਾ ਰਿਹਾ ਸੀ, ਟਰੱਕ ਦਾ ਟਾਇਰ ਫਟਣ ਨਾਲ ਮਤਲਬ ਐਡਾ ਸੋਹਣਾ ਨੌਜਵਾਨ ਜਿਹੜਾ ਨਾਲ ਹੀ ਟਰੱਕ ਨੂੰ ਅੱਗ ਲੱਗ ਗਈ ਤੇ ਇਹ ਬਹੁਤ ਦੁਖਦਾਈ ਘਟਨਾ ਤੇ ਸਾਡੇ ਸਾਰੇ ਇਲਾਕੇ ਦੇ ਵਿੱਚ ਇਹ ਜਿਹੜੀ ਸੋਗ ਦੀ ਲਹਿਰ ਜਿਹੜੀ ਆ ਉਹ ਫੈਲੀ ਪਈ ਆ, ਕਿਉਂਕਿ ਸਾਡੇ ਹੱਥਾਂ 'ਚ ਸਾਰਿਆਂ ਦੇ ਜੋ ਪਲਿਆ ਤੇ ਜਵਾਨ ਹੋਇਆ ਤੇ ਬਾਹਰ ਗਿਆ, ਇਹ ਬਹੁਤ ਮਾੜੀ ਘਟਨਾ ਹੋਈ ਆ ਤੇ ਸਾਰਾ ਖਹਿਰੇ ਪਰਿਵਾਰ ਨੂੰ ਕੀ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਜਿਹੜਾ ਬੜਾ ਦੁੱਖ ਆ, ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਸਾਨੂੰ।
ਉਹਨਾਂ ਦੀ ਡੈਡ ਬੋਡੀ ਵਾਸਤੇ ਕੀ ਅਪੀਲ ਕੀਤੀ ਜਾ ਰਹੀ ਹੈ?
ਉੱਥੇ ਉਹਦੇ ਮਾਤਾ ਪਿਤਾ ਜੀ ਚਲੇ ਗਏ ਨੇ ਜੀ, ਅਜੇ ਡੀਐਨਏ ਟੈਸਟ ਹੋਊਗਾ ਕਿਉਂਕਿ ਬਰਨ ਹੋ ਗਈ ਆ ਟਰੱਕ ਦੇ ਵਿੱਚ ਬੋਡੀ, ਤੇ ਜੋ ਉਹਨਾਂ ਸਰਕਾਰਾਂ ਦੇ ਰੂਲ ਨੇ ਉਹ ਉਸੇ ਤਰੀਕੇ ਦੇ ਨਾਲ ਉਹ ਡੀਐਨਏ ਕਰਕੇ ਤੇ ਪਰਿਵਾਰ ਦੇ ਹਵਾਲੇ ਜਿਹੜੀ ਆ ਬੋਡੀ ਕਰਨਗੇ ਤੇ ਫਿਰ ਇਸ ਕਰਕੇ ਬਰਨ ਹੋਈ ਕਰਕੇ ਸੰਸਕਾਰ ਜਿਹੜਾ ਉੱਥੇ ਹੀ ਹੋਊਗਾ ਤੇ ਬਾਕੀ ਪਰਿਵਾਰ ਜਿਹੜਾ ਇੱਥੇ ਆ ਤੇ ਭੋਗ ਜਿਹੜਾ ਇੱਥੇ ਪਾਏ ਜਾਣਗੇ।